ਵਿਰਸਾ ਸਿਰਫ ਜ਼ਮੀਨ ਦਾ ਟੁਕੜਾ ਨਹੀਂ ਹੈ, ਇਹ ਕਈ ਪੀੜ੍ਹੀਆਂ ਦੀ ਹੋਂਦ, ਪਰੰਪਰਾਵਾਂ, ਯਾਦਾਂ ਦਾ ਸੰਚਿਤ ਧਨ ਹੈ, ਜਿਸ ਨੂੰ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਸੌਂਪ ਸਕਦੇ ਹਾਂ। ਇੱਥੇ ਹੈ, ਇਹ ਖੇਤ ਪਹਿਲਾਂ ਵਾਂਗ ਝਾੜ ਨਹੀਂ ਦੇ ਰਹੇ।
ਬਾਬੇ ਨੇ ਅਜਿਹਾ ਕਿਉਂ ਕਿਹਾ ਹੋਵੇ? ਮੈਨੂੰ ਪਤਾ ਕਰਨਾ ਪਵੇਗਾ। ਮੇਰੀ ਮਿੱਟੀ, ਮੇਰੇ ਨਾਲ ਗੁੱਸਾ ਨਾ ਕਰ। ਮੈਨੂੰ ਪਤਾ ਹੈ ਕਿ ਤੁਸੀਂ ਪਹਿਲਾਂ ਇਸ ਤਰ੍ਹਾਂ ਦੇ ਨਹੀਂ ਸੀ।
ਤੈਨੂੰ ਆਪਣਿਆਂ ਨੇ ਦਿੱਤੀ ਇਹ ਮਾਟੀ ਵਿਰਾਸਤ ਵਿੱਚ, ਤੇਰਾ ਕਰਜ਼ ਹੈ, ਇਹ ਫਰਜ਼ ਹੈ, ਇਹਨੂੰ ਰੱਖ ਤੂੰ ਹਿਫਾਜ਼ਤ ਫਿਰ ਤੋਂ ਮਨਾਉਣ ਦਾ।
ਸਰ, ਮੈਨੂੰ ਚਿੰਤਾ ਹੈ ਕਿ ਅੱਠ ਦਸ ਥੈਲੇ ਖਾਦਾਂ ਦੀ ਵਰਤੋਂ ਕਰਨ ਤੋਂ ਬਾਵਜੂਦ ਮੈਨੂੰ ਆਪਣੀ ਮਿੱਟੀ ਤੋਂ ਪਹਿਲਾਂ ਵਾਂਗ ਵਧੀਆ ਝਾੜ ਅਤੇ ਗੁਣਵੱਤਾ ਵਾਲੀਆਂ ਫਸਲਾਂ ਨਹੀਂ।
ਇਹ ਸਿਰਫ ਤੁਹਾਡੀ ਮਿੱਟੀ ਦੀ ਸਮੱਸਿਆ ਨਹੀਂ ਹੈ। ਦੇਖੋ, ਮੈਂ ਇੱਕ ਮੁੱਠੀ ਭਰ ਮਿੱਟੀ ਲਈ ਹੈ। ਕੀ ਮਿੱਟੀ ਨਿਰਜੀਵ ਚੀਜ਼ ਹੈ?
ਮਿੱਟੀ ਇੱਕ ਨਿਰਜੀਵ ਚੀਜ਼ ਹੈ, ਇਹ ਸਭ ਜਾਣਦੇ ਹਨ।
ਮਿੱਟੀ ਇੱਕ ਜੀਵਤ ਚੀਜ਼ ਹੈ। ਇਸ ਮੁੱਠੀ ਭਰ ਮਿੱਟੀ ਵਿੱਚ ਸੂਖਮ ਜੀਵਾਂ ਦੀਆਂ ਪੰਜ ਹਜ਼ਾਰ ਤੋਂ ਵੱਧ ਕਿਸਮਾਂ ਹਨ, ਜਿਨ੍ਹਾਂ ਦੀ ਆਬਾਦੀ ਇਸ ਧਰਤੀ ਉੱਤੇ ਮਨੁੱਖਾਂ ਨਾਲੋਂ ਵੱਧ ਹੈ। ਇਹਨਾਂ ਰੋਗਾਣੂਆਂ ਦੀ ਆਬਾਦੀ ਸਿੱਧੇ ਤੌਰ ਤੇ ਮਿੱਟੀ ਵਿੱਚ ਜੈਵਿਕ ਕਾਰਬਨ ਦੀ ਸਮੱਗਰੀ ਤੇ ਨਿਰਭਰ ਕਰਦੀ ਹੈ। ਜੈਵਿਕ ਕਾਰਬਨ ਜੈਵਿਕ ਪਦਾਰਥ ਦਾ ਇੱਕ ਹਿੱਸਾ ਹੈ। ਮਿੱਟੀ ਵਿੱਚ ਮੌਜੂਦ ਜੀਵ-ਜੰਤੂ ਮਨੁੱਖ ਲਈ ਖੂਨ ਵਿੱਚ ਮੌਜੂਦ ਹੀਮੋਗਲੋਬਿਨ ਦੀ ਤਰ੍ਹਾਂ ਹੁੰਦਾ ਹੈ। organic ਵਿਭਿੰਨਤਾ ਦੀ ਵਰਤੋਂ ਤੋਂ ਮਿੱਟੀ ਵਿੱਚ ਕਿਸਮਾਂ ਦੇ ਲਾਭ ਮਿਲਦੇ ਹਨ, ਜਿਵੇਂ ਲਾਭਦਾਇਕ ਸੂਖਮ ਜੀਵਾਂ ਦੀ ਆਬਾਦੀ ਨੂੰ ਵਧਾਉਂਦਾ, ਇਹ ਪਾਣੀ ਧਾਰਨ ਕਰਨ ਦੀ ਸਮਰੱਥਾ ਵਿੱਚ ਸੁਧਾਰ ਕਰਦਾ ਹੈ। ਜੈਵਿਕ ਪਦਾਰਥ ਵਿੱਚ ਹਰ ਇੱਕ ਪ੍ਰਤੀਸ਼ਤ ਵਾਧੇ ਨਾਲ ਮਿੱਟੀ ਦੀ ਪਾਣੀ ਧਾਰਨ ਕਰਨ ਦੀ ਸਮਰੱਥਾ ਡੇਢ ਲੱਖ ਲੀਟਰ ਪ੍ਰਤੀ ਹੈਕਟੇਅਰ ਤੱਕ ਵੱਧ ਸਕਦੀ ਹੈ। ਮਿੱਟੀ ਦੇ ਵਾਯੂਕਰਨ ਨੂੰ ਸੁਧਾਰਦਾ ਹੈ, ਜਿਸ ਨਾਲ ਪੌਦਿਆਂ ਨੂੰ ਹਵਾ, ਪਾਣੀ ਅਤੇ ਪੌਸ਼ਟਿਕ ਤੱਤ ਹੋਰ ਆਸਾਨੀ ਨਾਲ ਪਹੁੰਚ ਸਕਦੇ ਹਨ। ਜੈਵਿਕ ਪਦਾਰਥ ਦੀ ਵਰਤੋਂ ਮਿੱਟੀ ਦੇ ਪੀਐਚ ਨੂੰ ਨਿਯੰਤਰਿਤ ਕਰਨ ਵਿੱਚ ਮਦਦ ਕਰਦੀ ਹੈ। ਨਤੀਜੇ ਵਜੋਂ ਫਸਲਾਂ ਲਈ ਪੌਸ਼ਟਿਕ ਤੱਤਾਂ ਦੀ ਉਪਲਬਧਤਾ ਵੱਧਦੀ ਹੈ। ਮਿੱਟੀ ਵਿੱਚ ਕਾਰਬਨ ਦਾ ਭੰਡਾਰਨ, ਜੋ ਬਦਲੇ ਵਿੱਚ ਧਰਤੀ ਉੱਤੇ ਜਲਵਾਯੂ ਤਬਦੀਲੀ ਨੂੰ ਘਟਾਉਣ ਵਿੱਚ ਸਹਾਇਤਾ ਕਰਦਾ ਹੈ। ਭੌਤਿਕ, ਰਸਾਇਣਿਕ ਅਤੇ ਜੈਵਿਕ ਗੁਣਾਂ ਵਿੱਚ ਸੁਧਾਰ ਕਰਕੇ ਸਮੁੱਚੀ ਮਿੱਟੀ ਦੀ ਸਿਹਤ ਵਿੱਚ ਸੁਧਾਰ ਕਰਦਾ ਹੈ।
ਮੈਂ ਆਪਣੇ ਖੇਤ ਵਿੱਚ ਮਿੱਟੀ ਦੀ ਸਿਹਤ ਨੂੰ ਕਿਵੇਂ ਸੁਧਾਰ ਸਕਦਾ ਹਾਂ?
ਚਿੰਤਾ ਨਾ ਕਰੋ ਅਦਿੱਤਿਆ, ਇੱਕ ਹੱਲ ਹੈ। ਥੋੜ੍ਹਾ ਅੱਗੇ ਵਧਣ ਲਈ ਤੁਹਾਨੂੰ ਪਿੱਛੇ ਜਾਣਾ ਪਵੇਗਾ। ਇਹ ਤੁਹਾਡੇ ਸਵਾਲ ਦਾ ਪੁਰਾਣਾ ਜਵਾਬ ਹੈ। ਖੇਤਾਂ ਵਿੱਚ ਜੈਵਿਕ ਖਾਦਾਂ ਦੀ ਵਰਤੋਂ।
ਹਰ ਫਸਲ ਅਤੇ ਹਰ ਮਿੱਟੀ ਲਈ ਸਾਨੂੰ ਰਸਾਇਣਿਕ ਖਾਦਾਂ ਦੀ ਵਰਤੋਂ ਕਰਨ ਤੋਂ ਪਹਿਲਾਂ ਜੈਵਿਕ ਖਾਦ ਪਾਉਣੀ ਚਾਹੀਦੀ ਹੈ। ਇਹ ਜੈਵਿਕ ਕਾਰਬਨ ਦੇ ਬਹੁਤ ਅਮੀਰ ਸਰੋਤ ਹਨ। ਇੰਨੀ ਮਹੱਤਵਪੂਰਨ ਜਾਣਕਾਰੀ ਦੇਣ ਲਈ ਤੁਹਾਡਾ ਧੰਨਵਾਦ, ਸਰ।
ਕਮਰ ਕੱਸ ਲੈ, ਜ਼ਿੱਦ ਫੜ ਲੈ, ਕਰਕੇ ਦਿਖਾਉਣਾ ਏ। ਰੂਠੀ ਆਪਣੀ ਮਿੱਟੀ ਨੂੰ ਫਿਰ ਤੋਂ ਮਨਾਉਣਾ ਏ। ਕਮਰ ਕੱਸ ਲੈ, ਜ਼ਿੱਦ ਫੜ ਲੈ, ਕਰਕੇ ਏ। ਰੂਠੀ ਆਪਣੀ ਮਿੱਟੀ ਨੂੰ ਫਿਰ ਤੋਂ ਮਨਾਉਣਾ ਏ।
ਸਤਿ ਸ੍ਰੀ ਅਕਾਲ ਵੀਰ ਜੀ, ਦੱਸ ਕੀ ਚਾਹੀਦਾ? ਜੈਵਿਕ।
ਹੋਰ ਬੇਟਾ, ਕਿਵੇਂ ਚੱਲ ਰਿਹਾ ਖੇਤ ਦਾ ਕੰਮ?
ਜੀ ਬਾਬਾ, ਠੀਕ ਚੱਲ ਰਿਹਾ ਹੈ।
ਅਤੇ ਹੁਣ ਅੱਗੇ ਕੀ ਕਰਨਾ ਹੈ?
ਬਾਬਾ, ਅੱਗੇ ਨਹੀਂ, ਪਿੱਛੇ ਜਾਣਾ ਹੈ, ਤਾਂ ਹੀ ਤਾਂ ਅਸੀਂ ਅੱਗੇ ਵਧਾਂਗੇ।
ਕਰਜ਼ ਆਪਣੀ ਮਿੱਟੀ ਦਾ ਹੁਣ ਸਾਨੂੰ ਚੁਕਾਉਣਾ ਏ। ਕਣ ਕਣ ਤੋਂ ਜੋ ਸੋਹਣਾ ਦਿੰਦੀ ਏ, ਉਸ ਮਾਂ ਨੂੰ ਮਨਾਉਣਾ ਏ। ਕਮਰ ਕੱਸ ਲੈ, ਜ਼ਿੱਦ ਫੜ ਲੈ, ਕਰਕੇ ਦਿਖਾਉਣਾ ਏ।
ਮੈਂ ਤੇਰੇ ਵਿੱਚ ਤੇਰੇ ਦਾਦਾ ਜੀ ਦਾ ਪਰਛਾਵਾਂ ਵੇਖ ਸਕਦਾ ਹਾਂ।
ਰੂਠੀ ਆਪਣੀ ਮਿੱਟੀ ਨੂੰ ਫਿਰ ਤੋਂ ਮਨਾਉਣਾ ਏ। ਕਮਰ ਕੱਸ ਲੈ, ਜ਼ਿੱਦ ਫੜ ਲੈ, ਕਰਕੇ ਦਿਖਾਉਣਾ ਏ। ਰੂਠੀ ਆਪਣੀ ਮਿੱਟੀ ਨੂੰ ਫਿਰ ਤੋਂ ਮਨਾਉਣਾ ਏ।
ਬੇਟਾ, ਮੈਂ ਤਾਂ ਸਿਰਫ ਖੇਤੀ ਕੀਤੀ, ਪਰ ਤੂੰ ਸੱਚਮੁੱਚ ਖੇਤੀ ਨੂੰ ਸਾਂਭ ਕੇ ਰੱਖਿਆ ਅਤੇ ਸਾਡੀ ਵਿਰਾਸਤ ਨੂੰ ਬਰਕਰਾਰ ਰੱਖਿਆ। ਮੈਨੂੰ ਤੇਰੇ ਤੇ ਮਾਣ ਹੈ। ਮਿੱਟੀ ਦਾ ਸਵਾਸਥ ਸੁਧਰੂਗਾ, ਤਾਈਓ ਤਾਂ ਦੇਸ਼ ਅੱਗੇ ਵਧੂਗਾ।